ਕੱਢਦੇ ਪਾਦੇ ਉਹ ਠੀਕ ਹੋਣੀ ਹਾਂਜੀ ਦੇਖੋ ਅੱਜ ਬਹੁਤ ਵੱਡਾ ਦਿਨ ਹੈ ਮੈਂ ਕਹੂੰਗਾ ਸਤਗੁਰੂ ਬਾਬਾ ਨਾਮਦੇਵ ਜੀ ਮਹਾਰਾਜ ਅੱਜ ਉਹਨਾਂ ਦਾ ਪ੍ਰਗਟ ਦਿਵਸ ਹੈ ਔਰ ਬਾਬਾ ਜੀ ਦੀ ਬਾਣੀ ਹੈ ਜਿਹੜੀ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਦਰਜ ਹੈ ਔਰ ਜਦੋਂ ਅਸੀਂ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੱਗੇ ਸਿਰ ਝੁਕਾਉਂਦੇ ਆ ਨਤਮਸਟਕ ਹੁੰਦੇ ਆ ਤਾਂ ਬਾਬਾ ਜੀ ਨੂੰ ਵੀ ਅਸੀਂ ਨਾਲ ਨਤਮਸਟਕ ਹੁੰਦੇ ਆ ਬਾਬਾ ਜੀ ਨੇ ਆਪਣੀ ਬਾਣੀ ਦੇ ਜ਼ਰੀਏ ਸਾਨੂੰ ਮਨੁੱਖਾਂ ਨੂੰ ਭਗਤੀ ਦੇ ਜਰੀਏ ਇਹ ਸਮਝਾਉਣਾ ਕੀਤਾ ਹੈ ਕਿ ਇਹ ਮਨੁੱਖਾ ਇਹ ਜਿਹੜੀ ਤੈਨੂੰ ਦੇਹੀ ਮਿਲੀ ਹੈ ਇਹ ਜਿਹੜਾ ਤੈਨੂੰ ਜਨਮ ਮਿਲੇ ਆ ਇਹ ਜਨਮ ਪਰਮਾਤਮਾ ਦਾ ਨਾਮ ਜਪਣ ਲਈ ਆ ਇਹ ਜਿਹੜੀਆਂ ਤੇਰੀਆਂ ਹੋਰ ਕੁਝ ਵੀ ਤੂੰ ਕਰਦਾ ਫਿਰਦਾ ਹੈ ਤੇਰੇ ਕਿਤੇ ਕੰਮ ਨਹੀਂ ਆਉਣੇ ਸੋ ਇਸ ਕਰਕੇ ਆਪਣੇ ਜ਼ਿੰਦਗੀ 'ਚ ਜਿਉਂਦੇ ਹੋਏ ਜਿਹੜੇ ਤੇਰੇ ਬਾਕੀ ਦੇ ਕੰਮ ਤੂੰ ਕਰਦਾ ਫਿਰਦਾ ਉਹਦੇ ਵਿੱਚ ਪਰਮਾਤਮਾ ਦਾ ਨਾਮ ਤੇਰੀ ਰਸਨਾ ਦੇ ਉੱਤੇ ਤੇਰੀ ਜੀਭ ਦੇ ਉੱਤੇ ਰਹਿਣਾ ਚਾਹੀਦਾ ਤੋ ਉਹਨਾਂ ਦੀ ਬਦੌਲਤ ਅੱਜ ਤੁਸੀਂ ਦੇਖ ਸਕਦੇ ਹੋ ਕਿ ਲੱਖਾਂ ਲੋਕ ਕਰੋੜਾਂ ਲੋਕ ਜਿਹੜੇ ਬਾਬਾ ਜੀ ਨੂੰ ਮੰਨਦੇ ਨੇ ਉਹਨਾਂ ਨੇ ਆਪਣਾ ਜੀਵਨ ਸਫਲਾ ਕੀਤਾ। ਸਾਡੇ ਖੰਨੇ ਦੇ ਵਿੱਚ ਜਿੱਥੇ ਅੱਜ ਅਸੀਂ ਇਸ ਸਥਾਨ ਤੇ ਖੜੇ ਆ ਗੁਰੂ ਘਰ ਦੇ ਵਿੱਚ ਤੇ ਇਹ ਦੇਖੋ ਕਿੰਨਾ ਸਾਡੀ ਕਿੰਨੀ ਬਹੁਤ ਵੱਡੀ ਗੱਲ ਹੈ ਕਿ ਹਰ ਸਾਲ ਵੈਸੇ ਤਾਂ ਉਹਰੇ ਸਾਲ 'ਚ ਕਈ ਪ੍ਰੋਗਰਾਮ ਹੁੰਦੇ ਰਹਿੰਦੇ ਨੇ ਪਰ ਜਿਹੜਾ ਵੱਡਾ ਪ੍ਰੋਗਰਾਮ ਹੈ ਹਰ ਸਾਲ ਬਾਬਾ ਨਾਮਦੇਵ ਜੀ ਦੇ ਜੋ ਪ੍ਰਕਾਸ਼ ਦਿਹਾੜੇ ਦੇ ਉੱਤੇ ਸਤਗੁਰਾਂ ਦੇ ਹੁੰਦਾ ਤੋ ਉਹ ਉਹ ਅੱਜ ਬਹੁਤ ਵੱਡਾ ਉਰੇ ਪ੍ਰੋਗਰਾਮ ਹੋਇਆ ਸਾਰੀ ਮੈਨੇਜਮੈਂਟ ਕਮੇਟੀ ਗੁਰੂ ਘਰ ਦੀ ਸਾਰੀ ਮੈਨੇਜਮੈਂਟ ਕਮੇਟੀ ਨੇ ਬਹੁਤ ਵੱਡਾ ਉਪਰਾਲਾ ਕੀਤਾ ਔਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤ ਨੇ ਅੱਜ ਉਰੇ ਪਹੁੰਚ ਕੇ ਨਤਮਸਤਕ ਹੋ ਕੇ ਬਾਬਾ ਜੀ ਤੋਂ ਅਸ਼ੀਰਵਾਦ ਪ੍ਰਾਪਤ ਕੀਤਾ ਔਰ ਇਹ ਸਾਡਾ ਪ੍ਰਾਤਮਕ ਸਥਾਨ ਹੈ ਬਹੁਤ ਪੁਰਾਣਾ ਸਥਾਨ ਹੈ ਸਾਡੇ ਪੁਰਖਿਆਂ ਤੋਂ ਚੱਲਿਆ ਆ ਰਿਹਾ ਇਹ ਔਰ ਬੜੀ ਭਾਗ ਨੇ ਜੀ ਇਸ ਸਥਾਨ ਦੇ ਉੱਤੇ ਬੜੀ ਕਿਰਪਾ ਉਹ ਰੇ ਸਥਾਨ ਦੇ ਉੱਤੇ ਜਿਹੜਾ ਇਨਸਾਨ ਉਹਦੇ ਨਤਮਸਤਕ ਹੁੰਦਾ ਬਾਬਾ ਜੀ ਤੋਂ ਅਸ਼ੀਰਵਾਦ ਲੈਂਦਾ ਉਹਨੂੰ ਬਰਕਤਾਂ ਮਿਲਦੀਆਂ ਸੋ ਮੈਂ ਇੱਕ ਵਾਰ ਤੋਂ ਫੇਰ ਜਿੱਥੇ ਸਮੂਹ ਮੈਨੇਜਮੈਂਟ ਕਮੇਟੀ ਦਾ ਧੰਨਵਾਦ ਕਰਦਾ ਬਿਲਾਕੇ ਇੰਨਾ ਮਾਨ ਸਤਕਾਰ ਆਤਰ ਦਿੰਦੇ ਨੇ ਉੱਥੇ ਮੈਂ ਮਤਲਬ ਕਿ ਆਪਣੇ ਇਖਤਿਆਰੀ ਕੋਟੇ ਤੋਂ ਜਿਹੜਾ ਬਾਬਾ ਜੀ ਨੇ ਇਸ ਸਥਾਨ ਦਾ ਜਿਹੜਾ ਇੱਕ ਅਲੱਗ ਭਵਨ ਦਾ ਨਿਰਮਾਣ ਦਾ ਕੰਮ ਚੱਲ ਰਿਹਾ ਮੈਂ ਉਹਦੇ ਲਈ ਆਪਣੇ ਇਖਤਿਆਰੀ ਕੋਟੇ ਤੋਂ 5 ਲੱਖ ਰੁਪਏ ਜਿਹੜਾ ਅੱਜ ਉਹ ਵੀ ਦੇਖੇ ਜਾ ਰਹੇ ਆ ਇਸ ਥਾਂ ਦੇ ਲਈ ਸੋ ਸਤਿਗੁਰੂ ਕਿਰਪਾ ਕਰਨ ਉਹਨਾਂ ਦੀਆਂ ਹੀ ਦਿੱਤੀਆਂ ਹੋਈਆਂ ਦਾਤਾਂ ਨੇ ਉਹਨਾਂ ਨੂੰ ਕੀ ਲੈਣਾ ਕਹਿੰਦੇ ਤੇਰਾ ਦੀਆ ਤੁਜੇ ਕਿਆਰ ਕੋ ਦਿੱਤਾ ਤਾਂ ਉਹਨਾਂ ਦਾ ਹੀ ਆ ਉਹਨਾਂ ਨੂੰ ਆਪਾਂ ਕੀ ਦੇ ਸਕਦੇ ਸੋ ਪਰ ਚਲੋ ਇੱਕ ਇੱਕ ਰਸਮ ਬਣੀ ਹੋਈ ਐ ਸੋ ਉਦੋਂ ਰਸਮ ਨੂੰ ਨਿਭਾਉਂਦੇ ਹੋਏ ਅੱਜ ਇਹ ਅਸੀਂ ਫੈਸਲਾ ਲਵਤਾ ਸੋ ਸਤਿਗੁਰੂ ਕਿਰਪਾ ਕਰਨ ਬੋਲੇ ਸੋ ਨਿਹਾਲ ਸੋ ਨਿਹਾਲ ਕਰ ਦੋ ਭਾਈ ਕੋ ਪਤਾ ਕੀ ਹੈ ਪਰ ਮਤ ਇਹ ਤਾਕਤਾਂ ਸਤਗੁਰਾਂ ਦੀਆਂ ਲੱਗਦੀਆਂ ਹਾਂ ਜੀ ਹਾਂ ਜੀ ਬਿਲਕੁਲ ਇਹੀ ਨੇੜ ਤੱਕ ਉਹਨੇ ਤਾਕਤ ਰੱਖਣੀ ਹੈ ਨਹੀਂ ਰਹਿਣੀ ਉਹਦਾ ਹੀ ਪੈਸਾ ਉੱਤੇ ਹੀ ਲੱਗਣਾ ਚਾਹੀਦਾ ਬਿਲਕੁਲ ਹੀ ਮਿਲਣਾ ਬਿਲਕੁਲ ਉਸੇ ਜ਼ਮੀਨ ਲੈ ਲਈ ਜੀ ਉਹਦਾ ਹੱਕ ਵੀ ਲਵਾਉਣਾ ਉਹਦੇ ਵਾਸਤੇ ਦੇ ਰਿਹਾ ਕੋਈ ਮੈਂ ਕੋ ਉਹਦਾ ਹੱਕ ਵੀ ਲਵਾਉਣਾ ਤੁਸੀਂ ਉਹਨਾਂ ਨੂੰ ਕਹਿ ਕੇ ਆਪਣਾ ਤਾਂ ਨਾ ਗੁਰੂ ਘਰ ਤਾਂ ਹੈ ਹੀ ਨਹੀਂ ਨਾ ਉਹਦੇ ਭਵਨ ਬਣਾਉਣਾ ਉਹਨਾਂ ਨੂੰ ਕਹਿਣਾ ਭਵਨ ਨੂੰ ਦਿੰਨੇ ਆ ਭਾਈ ਉਹਨੂੰ ਤੁਸੀਂ ਪਤਾ ਕਰਾ ਗੁਰਦੁਆਰੇ ਲੋਈ ਹੈ ਜੀ ਹਾਂ ਜੀ ਹਾਂ ਜੀ ਅੱਛਾ ਉਹ ਲੋ ਜਾਂ ਪਾਉਂਦਾ ਕਈ ਗੱਲ ਜਿਹਾ ਪਾਉਂਦਾ ਸਤਿ ਸ਼੍ਰੀ ਅਕਾਲ ਇੱਧਰ ਆ ਜਿਓ ਇੱਧਰ ਆ ਜਿਓ ਜੀ ਬੰਦੂ ਸਾਹਿਬ ਸਿੱਧਾ ਆ ਜਿਓ ਸਾਡੇ ਜੋ ਸਮਨੇ ਪਿੱਠ ਹੋਣੀ ਹੈ ਜੀ ਹਾਂ ਅੱਛਾ ਅਰ ਉਹਦਾ ਜਿਵੇਂ ਪਾਉਂਦਾ ਪਾਜੋ ਅਰ ਉਹਦਾ ਹੀ ਪਾਉਂਦਾ ਇਹ ਗੱਲ ਇਹ ਜ਼ਰੂਰ ਕਰਦੇ ਸੇਵਾ ਕਰਮਾਂ ਵਾਲਿਆਂ ਨੂੰ ਬਾਜੀ ਮੰਗਣਾ ਹੀ ਫਕਲੇ ਕਹਿ ਜਸਪੀ ਦਾ ਬਲ ਜੀ ਜਸਪੀ ਦਾ ਆਇਆ ਕੋਟਾ ਹਾਲੇ ਵੀ ਇਧਰ ਆ ਗਏ ਚੋਰ ਵੀ ਜਾਣਗੇ ਸਵਾਗਤ ਸਵਾਗਤ ਜੀ ਪਣਾ ਡੋਣਾ ਕੋਲੇ ਸੋਨੇ ਹਰ ਸਿਰਾ ਗਾਣੇ ਅੱਜ ਨਾ ਉਧਰ ਪਿੱਛੇ ਰਹਿ ਗਾ ਕੋਲੇ ਸੋਨੇ ਹਰ ਸਤਿ ਸ਼੍ਰੀ ਅਕਾਲ ਗਰਿਤ ਮੱਥਾ ਟੇਕ ਜੀ ਹਾਂ ਜੀ ਹਾਂ ਤੁਮਾਰੀ